ਕਬੀਰ ਸੰਤ ਕੀ ਗੈਲ ਨਾ ਛੋਡੀਏ ਮਾਰਗ ਲਾਗਾ ਜਾਊ, ਪੇਖਤ ਹੀ ਪੁਨੀਤ ਹੋਏ ਭੇਟਤ ਜਪੀਏ ਨਾਉ।
ਕਬੀਰ ਸੰਤ ਕੀ ਗੱਲ ਨਾ ਛੋੜੀਏ। ਕਬੀਰ ਕਹਿੰਦਾ ਜਿਹਦੇ ਨਾਲ ਜੁੜਿਆ ਹੋਇਆ ਸੀ ਨਾ, ਜਾਈ ਜਿਹਦੇ ਨਾਲ ਵਿਛੜਿਆ ਕੌਣ? ਉਹ ਸੰਤ ਸੀ। ਤੈਨੂੰ ਅਸ਼ਾਂਤੀ ਤਾਂ ਹੈ, ਤੂੰ ਉਹਦੇ ਨਾਲ ਵਿਛੜ ਗਿਆ। ਸੰਤ ਨਾਲ ਵਿਛੜਿਆ ਹੋਇਆ ਕਰਕੇ ਅਸ਼ਾਂਤੀ ਹੈ ਤੇਰੇ ਅੰਦਰ, ਤਾਂ ਤੈਨੂੰ ਨੀਂਦ ਆਉਂਦੀ ਹੈ, ਤਾਂ ਹੀ ਤੇਰੇ ਅੰਦਰ ਉਂਘ ਹੈ, ਤਾਂ ਹੀ ਤੇਰੇ ਅੰਦਰ ਭੁੱਖ ਹੈ। ਇਹ ਭੁੱਖ ਤ੍ਰਿਸ਼ਨਾ ਸੰਤ ਕੇ ਗੈਲ ਨਾ ਛੋੜੀਏ, ਸੰਤ ਦਾ ਸਾਥ ਨਹੀਂ ਛੱਡੀਦਾ ਹੁੰਦਾ।
ਮਾਰਗ ਲਾਗਾ ਜਾਉ,
ਮਾਰਗ ਲਾਗਾ ਜਾਓ, ਉਹਦੇ ਸੰਤ ਵਾਲੇ ਰਸਤੇ ਹੀ ਤੁਰੀਦਾ ਹੁੰਦਾ। ਜਿੱਧਰੋਂ ਅੰਤਰਾਤਮਾ ਦੀ ਆਵਾਜ਼ ਜਿਹੜੀ ਹੈ, ਸੰਤ ਬੋਲਦਾ ਨਾ, ਅੰਤਰਾਤਮਾ ਦੀ ਆਵਾਜ਼ ਹੈ, ਉਹ ਰਸਤੇ ਹੀ ਜਾ। ਜਿੱਥੋਂ ਆਵਾਜ਼ ਆ ਰਹੀ ਹੈ ਉਧਰ ਨੂੰ ਜਾ। ਜਿੱਥੇ ਸੰਤ ਬੈਠਾ ਬੋਲਦਾ ਨਾ, ਆਵਾਜ਼ ਤਾਂ ਆ ਰਹੀ ਹੈ ਨਾ ਸੰਤ ਦੀ, ਉਧਰ ਨੂੰ ਤੁਰ। ਹਾਂ,
ਪੇਖਤ ਹੀ ਪੁਨੀਤ ਹੋਏ ਭੇਟਤ ਜਪੀਏ ਨਾਉ।
ਅੰਤਰਾਤਮਾ ਦੀ ਆਵਾਜ਼ ਅਨੁਸਾਰ ਚੱਲ, ਕਹਿਣ ਦਾ ਮਤਲਬ ਇਹ ਹੈ। ਪੇਖਤੇ ਹੀ ਪੁਨੀਤ ਹੋਏ, ਜੇ ਦਰਸ਼ਨ ਹੋ ਗਿਆ ਸੰਤ ਦਾ ਫਿਰ ਤਾਂ ਪੁਨੀਤ ਹੋ ਗਿਆ। ਪੇਖਤੇ ਹੀ ਪੁਨੀਤ ਜਦ ਹੋਏ ਤਾਂ ਦਰਸ਼ਨ ਹੋਏ ਤੇ, ਜੇ ਭੇਟ ਹੋ ਗਈ, ਆਵਾਜ਼ ਸੁਣ ਗਈ,
ਪੁਨੀਤ ਹੋਏ ਭੇਟਤ ਜਪੀਏ ਨਾਉ।
ਆਵਾਜ਼ ਸੁਣਨ ਨਾਲ ਭੇਟ ਦਾ, ਅੰਤਰਾਤਮਾ ਦੀ ਆਵਾਜ਼ ਨਾਲ ਜੇ ਭੇਟ ਹੋਈ ਆ ਫਿਰ ਤਾਂ ਨਾਮ ਜਪੇਗਾ, ਫਿਰ ਤਾਂ ਜਪਿਆ ਹੀ ਜਾਊਗਾ ਸਮਝ, ਫਿਰ ਤਾਂ ਸੋਝੀ ਆਊਗੀ। ਪਰ ਜਦ ਦਰ ਕੋਲ ਪਹੁੰਚ ਗਿਆ ਉਹਦੇ, ਜੇ ਆਵਾਜ਼ ਦੇ ਨਾਲ ਨਾਲ ਤੁਰਿਆ ਜਾਣਾ ਤਾਂ ਜਪਦਾ ਜਾਣਾ ਸਮਝਦਾ, ਕਿਉਂਕਿ ਨੇੜੇ ਨੇੜੇ ਜਾਣ ਤਾਂ ਪਤਾ ਲੱਗੂ ਹਾਂ ਨੇੜੇ ਨੂੰ ਜਾ ਰਿਹਾ, ਤਸੱਲੀ ਹੋਊਗੀ ਤੇਰੀ। ਪਰ ਜਦ ਦਰਸ਼ਨ ਹੋ ਜੂ ਫਿਰ ਪੁਨੀਤ ਹੋ ਜਾਏਗਾ, ਫਿਰ ਉਹਦੇ ਵਿੱਚ ਹੀ ਲੀਨ ਹੋ ਜਾਏਗਾ। ਹਾਂਜੀ।